ਵੰਡਦੇ ਆ।
ਅਕਾਲੀ ਵਾਧੂ ਦਾਰੂ ਸਾਰੇ ਵੰਡਣਗੇ ਆਮ ਆ ਤੋਂ ਬਿਨਾਂ ਇਕੱਲੇ ਆ ਕਾਂਗਰਸ ਇਹ ਵੀ ਕਹਿਣਗੇ ਤੈਨੂੰ ਆ ਜਾ ਸਾਡੇ।
ਅੱਛਾ ਅੱਛਾ, ਆਮ ਆਦਮੀ ਪਾ- ਆ ਇਹ- ਇਹ ਆਮ ਆਦਮੀ ਪਾਰਟੀ ਵੰਡਦੀ ਨਹੀਂ?
ਇਹ ਜਮਾ ਨਹੀਂ ਨਾ ਤਾਂ ਕਿਸੇ ਨੂੰ ਇਹ ਪਰਾ ਵੰਡ।
ਨਹੀਂ, ਜੈਬ ਤਾਂ ਕਾਂਗਰਸ ਪਾਰਟੀ ਕਿੰਨੀ ਨਹੀਂ ਸੀ ਜੈਬ।
ਜੈਬ ਆਮ ਚ ਵਗ ਗਿਆ ਜਦੋਂ ਸਰਪੰਚੀ ਚ ਉੱਠਣਾ ਹੁਣ।
ਅੱਛਾ
ਉਹ ਰਾਜਾ ਰਾਜਾ ਕਾਂਗਰਸ ਚ ਸੀਗਾ, ਹੁਣ ਬੀਜੇਪੀ ਚ ਵਗ ਗਿਆ। ਇਹ ਤਾਂ ਨਾ ਤੁਰਦੀ ਫਿਰਦੀ ਪਾਰਟੀ ਨੇ।
ਅੱਛਾ, ਰਿਹਾ ਕਹਿੰਦੇ ਸਾਡੇ ਤਾਂ।
ਆਹ ਨਿਰਬੈਰ ਟੱਟੂ ਆਪ ਹੀ ਉੱਠ ਖੜੇ ਸਰਪੰਚੀ ਚ, ਜੇ ਮੂਤ ਨਾ ਨਿਕਲੇ ਇਹੋ ਜਿਹੇ ਕੰਮ ਹੋਣਗੇ। ਹਾਂ, ਆ ਜਾਇਬ ਉੱਠੂ ਪੁਰਾਣਾ ਜਿਹੜੇ ਨੇ ਹਰਾਇਆ ਸੀ, ਤੂੰ ਦੇਖੀ ਆਪ ਆਪ ਹੀ ਦੇਖ ਲੈ।
ਅੱਛਾ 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 ਅੱਛਾ। ਅੱਜ ਅਸੀਂ ਆਏ ਹਾਂ ਬੁਰਜ ਹਰੀ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਆਮ ਆਦਮੀ ਪਾਰਟੀ ਦਾ ਜਗਦੇਵ ਸਿੰਘ ਖੁੱਡੀਆਂ, ਅਕਾਲੀ ਦਲ ਬੀਬੀ ਹਰਸਿਮਰਤ ਕੌਰ ਤੇ ਕਾਂਗਰਸ ਦਾ ਜੀਤ ਮਹਿੰਦਰ ਸਿੰਘ ਤੇ ਬੀਜੇਪੀ ਦੀ ਜਿਹੜੀ ਆ ਪਰਮਪਾਲ ਕੌਰ ਤੇ ਲੱਖਾ ਸਿਧਾਣਾ, ਇਹ ਸਾਰੇ ਜਿਹੜੇ ਖੜੇ ਹੋਏ ਨੇ। ਸਾਡੇ ਨਾਲ ਬਜ਼ੁਰਗ ਨੇ, ਸਾਡੇ ਨਾਲ ਵੀਰ ਨੇ, ਇਹਨਾਂ ਤੋਂ ਪੁੱਛਦੇ ਆ ਕਿ ਕਿਹੜੀ ਪਾਰਟੀ ਤੁਹਾਨੂੰ ਵਧੀਆ ਲੱਗਦੀ ਹੈ। ਵੀ ਜੀ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਦੇਵ ਆ ਜੀ।
ਹਰਦੇਵ ਸਿੰਘ, ਤੁਹਾਨੂੰ ਜਿਹੜੀ ਪਾਰਟੀ ਹੈ ਕਿਹੜੀ ਵਧੀਆ ਲੱਗਦੀ ਇਹਨਾਂ ਸਾਰੀਆਂ ਚੋਂ ਜਿਵੇਂ ਦੱਸੋ?
ਸਾਨੂੰ ਤਾਂ ਜੀ ਆਮ ਹੀ ਚੰਗੀ ਲੱਗਦੀ ਹੈ।
ਉਹ ਕਿਵੇਂ ਜੀ?
ਉਹ ਆਮ ਨੇ ਕੰਮ ਦੇਖ ਹੁਣ ਗਰੀਬਾਂ ਨੂੰ ਸਭ ਨੂੰ ਕੁੱਲ ਨੂੰ। ਪਹਿਲਾਂ ਤਾਂ ਗੱਲ ਤਾਂ ਇਹ ਆ, ਆ ਬਿਜਲੀ ਆ, ਅਗਲੇ ਤੋਂ ਬਿੱਲ ਨਹੀਂ ਭਰੀਦਾ ਸੀ, ਇਹ ਬਿੱਲ ਦਾ ਕਿੰਨਾ ਵੱਟਾ ਪਿਆ ਜੀ।
ਇਹ ਗਰੀਬ ਤਾਂ ਕਹਿ ਰਹੇ ਨੇ ਸਾਨੂੰ, ਕਹਿੰਦੇ ਵੀ ਜਿਹੜੀ ਅਹ, ਕਣਕ ਸੀ ਉਹ ਭਗਵੰਤ ਮਾਨ ਨੇ ਬੰਦ ਕਰਤੀ, ਕਹਿੰਦੇ ਵੀ ਸਾਨੂੰ ਤਾਂ ਆਪਾਂ ਕਣਕ ਨਹੀਂ ਆਉਂਦੀ।
ਭਗਵਾਨ ਸਾਰਾ ਕੁਝ ਮਿਲਦਾ ਜੀ, ਕਿਤੇ ਇੱਕ ਮਹੀਨੇ ਤੋਂ ਕਿਸੇ ਦੀ ਰਹੀ ਤਾਂ ਹੈ ਨਹੀਂ। ਇੱਥੇ ਸਾਡੇ ਡਿਪੂ ਤੇ ਆ ਕੇ ਦੇਖ ਲਾ, ਤੂੰ ਆ ਕੇ ਦੇਖੀ ਵੀ ਕ- ਕਿਸੇ ਨੂੰ ਮਿਲੀ ਨਹੀਂ, ਕਿਸੇ ਦਾ ਕਾਰਡ ਕੱਟਿਆ ਪਿਆ ਵੀ ਹੁਣ ਐ ਆ।
ਅੱਛਾ ਜੀ, ਠੀਕ ਹੈ। ਹੁਣ ਕਈ ਲੋਕ ਕਹਿੰਦੇ ਵੀ ਭਗਵੰਤ ਮਾਨ ਤਾਂ ਕਰੇ ਕੱਖ ਨਹੀਂ, ਉਹਦਾ ਚਾਲੀ ਹਜ਼ਾਰ ਨੂੰ ਨੌਕਰੀ ਦਿੱਤੀ ਭਗਵੰਤ ਮਾਨ ਤਾਂ ਕਹਿੰਦਾ, ਉਹ ਕਹਿੰਦੇ ਵੀ ਸਾਡੇ ਪਿੰਡ 'ਚ ਤਾਂ ਨੌਕਰੀ ਕੋਈ ਨਹੀਂ ਦਿੱਤੀ।
ਨੌਕਰੀ ਹੁਣ ਤੁਹਾਡੇ ਸਾਹਮਣੇ ਕਿੰਨੀਆਂ ਨੌਕਰੀਆਂ ਦਿੱਤੀਆਂ ਨੇ ਭਗਵੰਤ ਮਾਨ ਨੇ, ਕੱਢੀਆਂ ਤਾਂ ਵਾਧੂ ਨੇ। ਜੇ ਆਪਾਂ ਐਂ ਕਹੀਏ ਵੀ ਸਾਰੇ ਆਪਣੇ ਹੀ ਲੱਗ ਜਾਣਾ, ਦੂਜਿਆਂ ਦਾ ਬਈ ਸਾਰਿਆਂ ਦਾ ਕੀ, ਜਿਹੜੇ ਦਾ ਨੰਬਰ ਆ ਗਿਆ ਉਹ ਪਾਸ ਹੋ ਗਿਆ। ਪੈਸਾ ਕਿਸੇ ਤੋਂ ਲਿਆ ਅੱਜ ਤੱਕ? ਨਾ ਤੇਰਾ ਕੰਮ ਹੋਊਗਾ ਨਾ ਕੋਈ ਪੈਸੇ ਕਨੇ ਗਕਰ ਆਪਾਂ ਆਪ ਦਿੰਨੇ ਆ ਪੈਸਾ ਜਾ ਕੇ ਵੀ ਮੇਰਾ ਪਹਿਲਾਂ ਹੋ ਜੇ
ਕੰਮ ਵਧੀਆ ਹੋਈ ਜਾਂਦੇ ਨੇ ਕੰਮ।
ਕੰਮ। ਵਧੀਆ ਜੀ।
ਕਿਸਾਨਾਂ ਵਾਸਤੇ ਚੌਵੀ ਘੰਟੇ ਖੇਤਾਂ ਨਹੀਂ ਰਹਿੰਦੀ ਆ।
ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ ਜੀ?
ਆ ਚੌ
ਗੁਰਚਰਨ ਜੀ।
ਗੁਰਚਰਨ ਸਿੰਘ, ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਇਹਨਾਂ ਚੋਂ?
ਬਾਹੀ ਪਾਰਟੀ ਚੰਗੀ ਲੱਗਦੀ ਹੈ ਵਧੀਆ।
ਆਮ ਆਦਮੀ ਪਾਰਟੀ।
ਹਾਂ, ਵਧੀਆ।
ਇਹ ਇਹਦੇ ਕਿਉਂ ਚੰਗੀ ਲੱਗਦੀ, ਕੀ ਕਾਰਨ ਕੀ ਨੇ?
ਕਾਰਨ ਬ- ਕੰਮ ਵਧੀਆ ਕਰਦਾ ਹੈ।
ਕੰਮ ਵਧੀਆ ਕਰਦਾ।
ਹਾਂ,
ਮੰਨ ਲਓ ਜਿਹੜੀ ਲਾਈਟ ਆ ਜਾਂ।
ਅੱਗੇ ਦਸ ਅੱਗੇ ਅਸੀਂ ਦਸ ਦਸ ਹਜ਼ਾਰ ਬਿੱਲ ਭਰਦੇ ਹਾਂ ਦੋ ਮਹੀਨਿਆਂ ਦਾ।
ਅੱਛਾ ਜੀ,
ਹਾਂ, ਨਾ ਨਾ ਹੁਣ ਆਇਆ ਨਹੀਂ ਮੁੜ ਕੇ।
ਤੇ ਆ ਹੁਣ ਅੱਗੇ ਰਾਤ ਨੂੰ
ਅੱਛਾ ਜੀ,
ਹਾਂ,
ਧੱਕੇ ਖਾਂਦੇ ਮੋਟਰਾਂ ਤੇ, ਤੇ ਹੁਣ ਦਿਨੇ ਤੈਨੂੰ ਲਾਈਟ ਆਊ।
ਹਾਂਜੀ।
ਕਿਸੇ ਨੇ ਕੋਈ ਹੱਥ ਖੜਾ ਕਰਕੇ ਕਹੇ ਵੀ ਜਨਰੇਟਰ ਚਲਾਉਣਾ ਪਿਆ ਹੋਊ, ਵੀ ਤੇਰੇ ਬੰਦੇ ਖੜੇ ਨੇ, ਤੈਨੂੰ ਇਹ ਅੱਠ ਘੰਟੇ ਦਿੰਦੇ ਸੀ, ਇਹਦੇ ਦਸ ਘੰਟੇ ਆਊ ਲਾਈਟ। ਜੇ ਆਊ ਤੇਰੇ ਚਮਕਾਰਾ ਨਹੀਂ ਮਾਰੂ, ਜੇ ਮਾਰ ਗਈ ਉਹਨਾਂ ਤੈਨੂੰ ਟਾਈਮ ਦੇ ਕੇ ਜਾਣਗੇ।
ਸੁਖਬੀਰ ਬਾਦਲ ਤਾਂ ਕਹਿੰਦਾ ਅਸੀਂ ਮੋਟਰਾਂ ਲਵਾਈਆਂ, ਕਹਿੰਦਾ ਸਾਡੀ, ਅਸੀਂ ਤਾਂ ਇਹ ਸਕੀਮ ਸ਼ੁਰੂ ਕੀਤੀ ਸੀ, ਕਹਿੰਦਾ ਇਹਦਾ ਸਾਡੀ ਆ, ਕਹਿੰਦਾ ਇਹ ਤਾਂ ਇੱਕ ਕਬਜ਼ਾ ਕਰ ਲਿਆ ਭਗਵੰਤ ਮਾਨ ਨੇ ਦਾ।
ਉਹ ਕਬਜ਼ਾ ਤਾਂ ਹੁਣ ਆਏ ਆ, ਤੂੰ ਇਹਨਾਂ ਨੇ ਲਾਈ ਸੀ, ਫਿਰ ਇਹਨਾਂ ਨੂੰ ਵੋਟਾਂ ਲੋਕਾਂ ਨੇ ਪਾਈਆਂ ਨਹੀਂ।
ਉਦੋਂ ਫਿਰ ਪਾਈਆਂ ਨੇ, ਪ- ਮੋਟਰਾਂ ਲਾਈਆਂ ਇਹਨਾਂ ਨੇ, ਫੇਰ ਇਸ ਬਾਦਲ ਅੱਜ ਤੱਕ ਤਾਂ- ਤਾਂ ਫਿਰ ਤਾਂ ਸੀ ਸੁਖਬੀਰ ਆਪਣਾ ਜਿੱਤਿਆ। ਹੁਣ ਫਿਰ ਇਸੇ ਕਰਕੇ ਇੱਕ ਉਹ ਹੋਇਆ, ਜੇ ਮਾੜੇ ਕੰਮ ਕਰੇ ਇਹਨਾਂ ਨੇ ਫੇਰ ਇਹ ਕੰਮ ਹੋਏ ਨੇ, ਨਹੀਂ ਤੇ ਬਾਦਲ ਕਿਆਂ ਨੂੰ ਕੌਣ ਹਰਾਉਣੀਆਂ ਸੀ? ਆਹ ਕੈਪਟਨ ਕਿਆਂ ਨੂੰ ਕੋਈ ਹਿਲਾਉਂਦਾ ਸੀ? ਕੈਪਟਨ ਆਹ ਗੁਟਕਾ ਧਰ ਕੇ ਸਿਰ ਤੇ ਫੇਰ ਉੱਡ ਗਿਆ। ਦੇਖ ਲਾ ਕੀ ਕਰਾਇਆ ਕੈਪਟਨ ਨੇ ਵੀ। ਕੈਪਟਨ ਨੇ ਪੰਜ ਸਾਲ ਰਿਹਾ, ਕਿਸੇ ਦੀ ਮੋਟਰ ਲੱਗੀ ਆ ਕਿਸੇ ਪਿੰਡ 'ਚ ਹੀ ਕਹਦੇ ਹਜੇ ਬਾਦਲ ਵਾਲੇ ਲਾਤੀਆਂ ਬਾਦਲ ਨੇ, ਆਪਾਂ ਮੰਨਦੇ ਆ, ਤੇ ਇਹਨੇ ਇਹ ਭਈ ਬਾਦਲ ਕ- ਕੈਪਟਨ ਕੋਲ ਮੋਟਰ ਨਹੀਂ ਸੀ।
ਇੱਕ ਜੀ ਜੀ ਇੱਕ ਇਹ ਵਿਰੋਧੀ ਜਿਹੜੀਆਂ ਪਾਰਟੀਆਂ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਜਿਹੜਾ ਹੁਣ ਰਾਜ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੋ ਗਿਆ, ਚਿੱਟਾ ਘਰ ਘਰ ਵਿਕਣ ਲੱਗ ਗਿਆ।
ਇਹਦਾ ਪਹਿਲਾਂ ਵੀ ਵਿਕੀ ਜਾਂਦਾ ਜੀ।
ਨਾ ਤਾਂ ਅੱਜ ਤੱਕ ਪਹਿਲਾਂ ਗੱਲ ਸੁਣ, ਬਾਦਲ ਵਰਗਿਆ ਵੇਲੇ ਵੀ ਸੀਗਾ, ਕੈਪਟਨ ਵੇਲੇ ਵੀ ਸੀ।
ਕੈਪਟਨ ਵੇਲੇ ਦੀ
ਹੁਣ ਜਿਹੜੀ ਚੀਜ਼ ਚੱਲੀ ਜਾਂਦੀ ਹੈ ਯਾਰ, ਹੁਣ ਲੋਕ ਦਾਰੂ ਪੀਂਦੇ ਨੇ, ਦਾਰੂ ਹੁਣ ਕਿਹੜਾ ਘੱਟ ਪੀਂਦੇ ਨੇ ਵੀ ਪਹਿਲਾਂ ਵੀ ਦਾਰੂ ਪ- ਇਹੀ ਪੀਂਦੇ ਸੀ।
ਉਹਦਾ ਚੱਲੂ।
ਚਿੱਟਾ ਚਲਾਇਆ ਕੀ ਨਾ ਇਹਨਾਂ ਨੇ ਚਿੱਟਾ ਚਲਾਇਆ ਤੇ ਬਾ- ਭਾਈ ਭਗਵੰਤ ਮਾਨ ਨੇ ਲਿਆ ਕੇ ਦਿੱਤਾ,
ਚਿੱਟਾ ਬਾਦਲ ਕੀ ਵਿਕਾਉਂਦੇ ਸੀ।
ਭਗਵੰਤ ਮਾਨ ਨੇ ਲਿਆ ਕੇ ਦਿੱਤਾ। ਇਹਨੇ ਸਖਤਾਈ ਬਥੇਰੀ ਕਰੀ ਪਈ ਆ ਪਿੰਡਾਂ 'ਚ, ਕਿਤੇ ਦੇਖਿਆ ਤਾਂ ਹੈ ਨਹੀਂ ਭਾਈ। ਜਿਹੜੇ ਨੇ ਖਾਣਾ ਉਹਨੂੰ ਸਾਰਾ ਕੁਝ ਮਿਲੂਗਾ। ਤੂੰ ਜੇ ਖਾਣਾ ਨਹੀਂ ਯਾਰ, ਤੇਰੇ ਕੋਲ ਤੈਨੂੰ ਤਾਂ ਕੋਈ ਮਰਜ਼ੀ ਆਪਣੇ ਬੈਠਾ ਇੱਥੇ ਕੋਲੇ ਖਾਈ ਜਾਵੇ।
ਬਿਲਕੁਲ।
ਜਿਹੜੇ ਨੇ ਖਾਣਾ ਭਰਾਵਾ ਉਹ ਤਾਂ ਆਪਾਂ ਕਹਾਂਗੇ ਵੀ ਕਿ ਚੰਗਾ ਹੋਊਗਾ ਤਾਂ ਇੱਥੇ ਮਿਲਦਾ।
ਮੈਂ ਤੁਹਾਡੇ ਪਰਲੇ ਵਿਕਾਰ ਚ ਕਰਕੇ ਆ, ਉਹ ਕਹਿੰਦੇ ਸਾਨੂੰ ਅਕਾਲੀਆਂ ਤੋਂ ਬਿਨਾਂ, ਕਹਿੰਦੇ ਇਹ ਤਾਂ ਵੋਟ ਹੀ ਸਾਡੇ ਤਾਂ ਸਾਰੀ ਜਿ- ਜਿੰਨੀ ਹੈਗੀ ਅਕਾਲੀ ਦਲ ਦੀ ਹੈ।
ਤੂੰ ਸਾਡੇ ਪਿੰਡ ਚੋਂ ਅਕਾਲੀ ਕਹਿੰਦੇ ਨੇ ਤਾਂ ਉਹ ਕਹਿੰਦੇ ਨੇ, ਤੂੰ ਸਾਡੇ ਪਿੰਡ 'ਚ ਹੀ ਦੇਖ ਲਈ ਤੇ ਉਹ ਕ- ਜ- ਆਮ ਆਨ ਉਹਨਾਂ ਨੂੰ ਤਿੰਨ ਸੌ ਵੋਟ ਪਈ ਤਾਂ ਗਰੰਟੀ ਆ।
ਹਾਂਜੀ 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 ਹਾਂਜੀ।
ਤੂੰ ਇੱਥੇ ਪਿੰਡ 'ਚ ਦੂਰ ਨਾ।
ਅੱਛਾ ਜੀ। ਉਹ ਤਾਂ ਕਹਿੰਦੇ ਸਾਡੇ ਪਿੰਡ ਨਿਰਵੈਰ ਕਹਿੰਦੇ ਬਹੁਤ ਵਧੀਆ ਕੰਮ ਕਰ ਰਿਹਾ ਕਹਿੰਦੇ ਸਾਡੇ ਤਾਂ।
ਆਹ ਨਿਰਵੈਰ ਟੱਟੂ ਆਪ ਹੀ ਉੱਠ ਖੜੇ ਸਰਪੰਚ 'ਚ, ਜੇ ਮੂਤ ਨਾ ਨਿਕਲੇ ਇਹੋ ਜਿਹੇ ਕੰਮ ਹੋਣਗੇ। ਹਾਂ, ਆ ਜਾਇ ਉੱਠੂ ਪੁਰਾਣਾ ਜਿਹੜੇ ਨੇ ਹਰਾਇਆ ਸੀ, ਤੂੰ ਦੇਖੀ ਆਪ ਆਪ ਹੀ ਦੇਖ ਲੈ।
ਅੱਛਾ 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 ਅੱਛਾ। ਉਹ ਤਾਂ ਕਹਿੰਦਾ ਸਾਨੂੰ ਜਿਹੜਾ ਉਧਰ ਮੈਂ ਗਿਆ ਸੀ, ਕਹਿੰਦੇ ਗੁਰਦੁਆਰੇ ਨੂੰ ਪਾਲਕੀ ਸਾਹਿਬ ਦੇਤੀ ਸਾਨੂੰ ਸੱਤ ਸੱਤ ਹਜ਼ਾਰ ਰੁਪਇਆ ਦੇਤਾ।
ਹਾਂ, ਐ ਤਾਂ ਗੱਲ ਸੁਣ, ਵਿਆਹਾਂ 'ਚ ਵੀ ਦ- ਨਿਰਵੈਰ ਗਰੀਬ ਜਨਤਾ ਨੂੰ ਪੈਸੇ ਬਥੇਰੇ ਵੰਡਦਾ ਗਾਗਾ।
ਅੱਛਾ ਅੱਛਾ ਜੀ। ਅੱਛਾ ਅੱਛਾ ਜੀ।
ਕੰਮ ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕਰਦਾ ਬੰਦਾ, ਕੱਲਾ ਨਿਰਵੈਰ ਕੀ ਕਰੂਗਾ ਜਦੋਂ ਤੇਰਾ ਅੰਦਰਲਾ ਨਹੀਂ ਮੰਨਦਾ ਯਾਰ।
ਜੀ ਠੀਕ ਹੈ, ਠੀਕ ਹੈ।
ਆਹ ਸਿਆਪੇ ਨੇ।
ਠੀਕ ਹੈ।
ਤੂੰ ਹੁਣ ਮੈਂ ਤੈਨੂੰ ਮਗਰ ਕਹਿ ਦੂੰ ਨਿਰਵੈਰ ਮਗਰ ਵੀ ਹਾਂ ਨਿਰਵੈਰ ਆਪਾਂ ਪਾਵਾਂਗੇ ਵੋਟਾਂ, ਨਿਰਵੈਰ ਮੇਰੇ ਨਾਲ ਜਾਊ ਵਿਚਾਰਾ ਤੇ ਵੋਟ ਮੈਂ ਕਿੱਥੇ ਪਾ?
ਹੂੰ
ਹਾਂ ਨਿਰਵੈਰ ਕੋਈ ਨਾ ਤਾਂ ਚਾਰ ਦਿਨ ਪੀਵਾਂਗੇ ਤੇ ਨਾਲੇ ਵੋਟ ਨਹੀਂ ਪਾਉਂਦੇ, ਤੇ ਕਿਉਂ ਵੋਟ ਐ ਹੋ ਜਾਂਦਾ ਤੇ ਅਗਲਾ ਵੋਟ ਨਿਰਵੈਰ ਨੂੰ ਤਾਂ ਐ ਹੋ ਵੀ ਆਪਣੇ ਬੰਦੇ ਨੇ।
ਹੂੰ ਹੂੰ ਨਹੀਂ, ਨਿਰਵੈਰ ਪਿਆਉਂਦਾ ਹੈਗਾ?
ਨਹੀਂ, ਨਿਰਵੈਰ ਪਿਆਉਂਦਾ ਨਹੀਂ। ਜਦੋਂ ਆਹ ਅਕਾਲੀ ਬ- ਪ- ਵੰਡਣਗੇ ਫਿਰ ਨਿਰਵੈਰ ਨੂੰ ਤਾਂ ਕਹਿਣੀ ਪਊ ਵੀ ਭਾਈ ਮੈਂ ਜਾਣਦਾ।
ਅੱਛਾ, ਬਣਦਾ ਅਕਾਲੀ ਬਣਦੇ ਆ।
ਅਕਾਲੀ ਵਾਧੂ ਦਾਰੂ ਸਾਰੇ ਵੰਡਣਗੇ ਆਮ ਆ ਤੋਂ ਬਿਨਾਂ ਇਕੱਲੇ।
ਅੱਛਾ ਅੱਛਾ।
ਆਹ ਕਾਂਗਰਸ ਇਹ ਵੀ ਕਹਿਣਗੇ ਤੈਨੂੰ ਆ ਜਾ ਸਾਡੇ।
ਆਮ ਆਮ ਆਦਮੀ ਪਾ ਆ ਇਹ- ਇਹ ਆਮ ਆਦਮੀ ਪਾਰਟੀ ਮ- ਬਣਦੀ ਨਹੀਂ।
ਇਹ ਜਮਾ ਨਹੀਂ ਨਾ ਤਾਂ ਕਿਸੇ ਨੂੰ ਇਹ ਭਰਾਵਾ ਵੰਡਣ ਤੇ ਇੱਥੇ ਲਾਉਣਗੇ ਇਹ ਕ- ਦੇਖ ਲਈ ਉਹ ਆਪਣਾ ਪੋਲਿੰਗ ਨਾ ਤੈਨੂੰ ਇਹਨਾਂ ਨੇ ਸਕੂਟਰੀ ਤੇ ਚੜਾ ਕੇ ਲਿਆਉਣਾ, ਆਪ ਹੀ ਆ ਕੇ ਪਾਏਂਗਾ ਤੂੰ।
ਅੱਛਾ। ਪੋਲਿੰਗ ਬੂਥ। ਅੱਛਾ ਜੀ।
ਇਹ ਗੱਲਾਂ ਨੇ, ਇਹਨਾਂ ਦੀਆਂ ਗੱਡੀਆਂ ਹੋਣਗੀਆਂ, ਵੋਟਾਂ ਆਮ ਦੀਆਂ ਹੋਣਗੀਆਂ, ਤੂੰ ਇਹ ਦੇਖ ਲਈ।
ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਹਾਂ, ਇਹ ਚੱਕਰ ਨੇ।
ਅੱਛਾ, ਕਿੰਨੀ ਵੋਟ ਆ ਤੁਹਾਡੇ ਪਿੰਡ ਜੀ?
ਅਠਾਈ ਸੌ ਵੋਟ ਆ ਯਾਰ, ਗਿਆਰਾਂ ਸੌ ਕੱਲੀ ਇਹਨਾਂ ਦੀ ਹੋਊ ਆਮ ਦੀ, ਤੂੰ ਮੰਨੇ।
ਹਾਂ ਜੀ। ਅੱਛਾ ਜੀ।
ਹਾਂਜੀ ਬਾਪੂ ਜੀ।
ਹਾਂ, ਇਹ ਠੀਕ ਆ ਬਸ ਸਾਰਾ ਕੁਛ।
ਇਹ ਠੀਕ ਹੈ।
ਹਾਂ।
ਪਹਿਲਾਂ ਵੀ ਇਸ ਨੂੰ ਪਾਈਆਂ ਸੀ ਭਗਵੰਤ ਮਾਨ ਨੂੰ?
ਹਾਂ ਹਾਂ ਹਾਂ, ਉਸ ਨੂੰ ਪਾਈ।
ਹੁਣ ਵੀ ਇਸ ਨੂੰ ਪਾਉਂਗੇ?
ਹਾਂ, ਉਹਦਾ ਪਾਉਣੀ ਹੀ ਪਾਉਣੀ।
ਕੰਮ ਤਾਂ ਹੱਲ ਗਏ ਉਦੋਂ ਫੇਰ ਹੀ ਕ- ਉਹ ਉੱਡ ਗਿਆ ਬਾਦਲ ਨੂੰ ਪ- ਕੌਣ ਪੱਟਣੀ ਸੀ ਕਮਲਿਆ?
ਭਗਵਾਨਾ ਜੀ।
ਐ ਹੋਇਆ ਕੰਮ ਉਦੋਂ ਲੋਕਾਂ ਦੀ ਜਨਤਾ ਦੇ ਨਾਲ।
ਬਾਪੂ ਹੋਰ ਨੇ, ਇਹਨਾਂ ਦੀ ਵੀ ਰਾਏ ਲੈ ਲਈ ਕਿ ਇਹ ਪਾਰਟੀ ਦੇਖ ਲਿਆ।
ਹਾਂ, ਇਹਨਾਂ ਦੀ ਰਾਇ ਵੀ ਲੈ। ਇਹ ਕੀ ਆ, ਕਿਤੇ ਕਾਂਗਰਸ ਚ ਨਾ ਹੋਣਾ।
ਉਹ- ਕਾਂਗਰਸ ਜਾਂ ਅਕਾਲੀ ਦਲ, ਇਹਨਾਂ ਦੇ ਵੀ ਜ਼ਰੂਰੀ ਹੈ ਨਾ।
ਇਹਨਾਂ ਦੇ ਵਿੱਚ ਹੋਵੇ ਅਕਾਲੀ ਦਲ।
ਆ ਕੋਈ ਪਤਾ ਨਹੀਂ ਹੁੰਦਾ।
ਬਾਪੂ ਸਤਿ ਸ਼੍ਰੀ ਅਕਾਲ ਜੀ।
ਹਾਂ।
ਹਾਂਜੀ ਬਾਪੂ ਜੀ, ਤੁਸੀਂ ਦੱਸੋ ਜੀ, ਹੁਣ ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਆ
ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਬੀਜੇਪੀ ਜਾਂ ਲੱਖਾ ਸਿਧਾਣਾ?
ਆਮ ਪਾਰਟੀ ਲੱਗਦੀ ਹੈ ਜੀ।
ਆਮ ਪਾਰਟੀ ਵਧੀਆ ਲੱਗਦੀ ਹੈ ਤੁਹਾਨੂੰ?
ਵਧੀਆ ਲੱਗਦੀ ਹੈ।
ਕਿਵੇਂ ਜੀ?
ਕਿਵੇਂ ਸਭ ਕੁਛ ਹੀ, ਰਾਤ ਨੂੰ ਜਾਣਾ ਹੁੰਦਾ ਮੋਟਰਾਂ ਤੇ, ਪੈਸਾ ਨਹੀਂ ਲੈਂਦਾ।
ਇਹ ਰਾਤ ਨੂੰ ਜਾਣਾ ਪੈਂਦਾ ਸੀ ਮੋਟਰਸਾਈਕਲ।
ਹੱਥ 'ਚ ਲਟਕੀ ਲੱਗੀ ਹੈ, ਵੀਹ ਲੱਖ ਨਾਲ ਨਹੀਂ ਲੱਗਦੀ ਸੀ ਉਹ ਜੱਜ।
ਅੱਛਾ ਜੀ।
ਉਹ ਜੱਜ ਬਣ ਗਈ ਤੇ ਕਾਨਾ ਨਹੀਂ ਲਿਆ।
ਕਿੱਥੋਂ ਲੱਗੇ? ਤੁਹਾਡੇ ਪਿੰਡ ਲੱਗੇ ਜੀ?
ਨਾ, ਅਸਲੇ ਦੀ ਲੜਕੀ ਲੱਗੀ ਹੈ।
ਅੱਛਾ ਜੀ।
ਤੇ ਉਹਦਾ ਪਿਓ ਦਿਹਾੜੀ ਕਰਦਾ ਸੀ।
ਜੀ।
ਇਹ ਕਾਨਾ ਨਹੀਂ ਲਿਆ।
ਇਹ ਵਿਰੋਧੀ ਬਾਹਲੇ ਜਿਹੜੇ ਨਿਸ਼ਾਨੇ ਸਾਧ ਰਹੇ ਨੇ ਜੀ, ਕਹਿੰਦੇ ਭਗਵੰਤ ਮਾਨ ਤੇ ਨਸ਼ਾ ਕਰਤਾ, ਆਮ ਕਰਤਾ, ਪਿੰਡਾਂ 'ਚ ਐਂ ਕਰਤਾ, ਵਾਹ ਕਰਤਾ ਭਗਵੰਤ ਮਾਨ ਨੇ।
ਨਹੀਂ, ਗਰੀਬ ਬੰਦੇ ਨੂੰ
ਉਹ ਤਾਂ ਵੇ ਪਾਰਟੀ ਦਾ ਕਿਹੜੀ ਹੁੰਦੀ ਹੈ, ਉਹ ਤਾਂ ਨਿੰਦੀ ਹੁੰਦੀ ਹੈ। ਨਿੰਦੇ ਤੋਂ ਬਿਨਾਂ ਕੰਮ ਨਹੀਂ ਚੱਲਦਾ।
ਇਹ ਬਾਹਰ ਨੂੰ ਕਹੀ ਕਹੀ ਜਾਂਦੇ ਨੇ।
ਹੁਣ ਰੱਖ ਨਹੀਂ ਜੀ।
ਹਾਂਜੀ ਹਾਂਜੀ ਬਾਪੂ ਜੀ, ਕੀ ਨਾਮ ਆ ਜੀ?
ਜਗੀਰ ਸਿੰਘ ਹੈ ਜੀ।
ਜਗੀਰ ਸਿੰਘ, ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ?
ਆਮ ਪਾਰਟੀ।
ਅਹ ਚਾਰੇ ਆਮ ਪਾਰਟੀ ਦੇ ਬੈਠੇ ਹੋ।
ਆ ਚਾਹੇ ਤਾਂ।
ਅਸੀਂ ਸਾਰਿਆਂ ਪਾ ਸਾਰਾ ਪਿੰਡ ਹੀ ਹੈ ਸਾਰਾ ਹੀ।
ਉਹ ਉਧਰ ਜਾ ਕੇ ਆਇਆ, ਉਹ ਉੱਧਰ- ਉਹ ਉਹ ਮੁਹੱਲਾ ਤਾਂ ਕਹਿੰਦਾ ਸਾਡਾ ਅਕਾਲੀ ਦਲ ਹੀ ਸਾਡਾ ਸਾਰੇ।
ਆ ਫਿਰ ਉਹਦੇ ਕ- ਕਹੀ ਜਾਵੇ, ਉਹਨੂੰ ਵੋਟ ਪਊ ਫੇਰ ਹੀ ਹੈ।
ਜਦੋਂ ਉਰੇ ਆ ਗਏ,
ਹਾਂਜੀ।
ਅੱਛਾ ਜੀ।
ਉਹ ਆਮ ਚ ਵੜ ਜਾਣਗੇ ਉੱਥੇ ਅਕਾਲੀ ਦਲ ਦਾ ਮੁਹੱਲਾ ਜਦੋਂ ਬ- ਉਹ ਆ ਗਿਆ
ਹਾਂ ਹਾਂ ਜੀ।
ਅੱਛਾ ਜੀ।
ਉਹ ਉਹਨੂੰ ਹੀ ਕਹਿਣਗੇ।
ਹੂੰ।
ਜਦੋਂ ਇੱਧਰ ਆ ਗਏ, ਉਹਨੂੰ ਛੱਡ ਕੇ ਇੱਧਰ ਮਿਲ ਜਾਂਦੇ ਨੇ, ਆਹ ਚੱਕਰ ਨੇ।
ਉਹ ਕਹਿੰਦੇ ਸਾਨੂੰ ਵੱਡੀ ਤਕਲੀਫ ਆ ਜਿਹੜੀ ਇਹਨੂੰ ਆਪਣਾ ਮੁਹੱਲੇ 'ਚ ਗਿਆ ਸੀ ਰਮਦਾਸ ਸਿੰਘ ਜਿਹੜੇ ਹੋਰ, ਉਹ ਕਹਿੰਦੇ ਸਾਨੂੰ ਕਣਕ ਨਹੀਂ ਕਹਿੰਦੇ ਵੀ ਮਿਲ ਰਹੀ, ਜਿਵੇਂ ਬਾਦਲ ਕਹਿੰਦੇ ਕਣਕ
ਹਾਂ,
ਮਿਲਦੀ ਹੈ, ਸਭ ਨੂੰ ਮਿਲਦੀ ਹੈ,
ਆਮ ਕਰਦਾ ਜੀ।
ਗੱਲ
ਸਭ ਨੂੰ ਮਿਲਦੀ ਹੈ।
ਉਹ ਮਾੜੇ ਸਾਹਿਬ, ਉਹ ਕਹਿੰਦੇ ਅਸੀਂ ਜੇਲ੍ਹ ਚ ਭੇਜੇ ਦੇ ਉਹਨੇ ਆ ਇੱਥੋਂ
ਸੁਣ ਲੈ ਯਾਰ, ਆਹ ਦੇਖ ਲੈ, ਇਹਨੂੰ ਵੀ ਮਿਲਦੀ ਆ। ਹਾਂ ਹਾਂ
ਵੀ ਆਪ ਕੋਈ ਨਹੀਂ ਸੀ ਪੰਚਾਇਤੀ ਚੱਕ ਕੇ ਕਿਤੇ ਠੋਕੇ, ਕਿਤੇ ਠੋਕੇ।
ਹਾਂ, ਪਹਿਲਾਂ ਪੰ- ਪੰਚਾਇਤੀ ਭੋਏ ਰੋਕ ਲੋ ਕੇ ਕਹਿੰਦਾ, ਜਦੋਂ ਪੰਚਾਇਤੀ ਭੋਏ ਰੋਕ ਲੋ ਭਾਈ, ਬਹਿ ਗਏ ਲੈ ਕੇ ਆਪਣੇ ਵਰਗੇ ਵੀ ਆਹ ਥਾਂ ਮੇਰਾ, ਆਹ ਥਾਂ ਤੇਰਾ।
ਉਹ ਪਹਿਲਾਂ ਕਿਤੇ ਰੋਡ
ਸੁਦੇ ਮੰਜੇ ਭਰਾਵਾ ਟਰੈਕਟਰ ਚ ਲੱਦ ਲੱਦ ਆਈ ਨਹੀਂ ਪਤਾ ਲੱਗਿਆ ਇੱਥੋਂ ਵਾਲੇ ਤਾਂ
ਥਾਣੇ ਦੇ ਅੰਦਰ ਵੜ ਕੇ।
ਕੋਈ ਕਿੱਥੇ ਛੱਡਿਆ।
ਫਿਰੋਜ਼ਪੁਰ ਕੰਨੀ ਠੋਕੇ, ਉਹ ਇੱਧਰ ਨੂੰ ਠੋਕੇ। ਉੱਬੇ ਤੇ ਸਾਡੇ ਨਾਲ ਉਹ ਕਰਦੇ ਹੁੰਦੇ ਇੱਥੇ ਸੂਏ ਤੇ ਲੱਗੇ ਹੋਏ ਦਿਹਾੜੀ।
ਹਾਂ।
ਬੁੜੀਆਂ ਬੋਲਦੀਆਂ ਨੇ ਵੀ ਭਾਈ ਅੱਜ ਤੱਕ ਡੀਸੀ ਨੇ ਆਉਣਾ ਸੀ, ਉੱਥੇ ਜਾਣਾ, ਸਾਨੂੰ ਥਾਂ ਮਿਲੂਗਾ। ਅਸੀਂ ਆਖਿਆ ਨਾ ਜਾਇਓ, ਨਾ ਕੀ ਜਾਇਓ ਭਾਈ, ਉਹ ਤਾਂ ਬਾਗੀਆਂ। ਹਾਂ ਕੀ ਹੱਥ ਨੇ ਪੁਲਿਸ ਆਈ ਭਰਾਵਾ, ਚੱਕ ਲੀਆਂ ਬੁੜੀਆਂ ਤਾਂ ਉਹ ਪੰਜਾਹ ਸੱਠ ਬੁੜੀਆਂ ਲੱਗੀਆਂ ਹੋਈਆਂ ਸੀ ਸੂਏ ਤੇ।
ਅੱਛਾ ਜੀ। ਅੱਛਾ। ਅੱਛਾ ਜੀ।
ਸੂਏ ਦਾ ਕੰਮ ਚੱਲਦਾ ਹੁੰਦਾ ਸੀ ਠੇਕੇਦਾਰਾਂ ਦੇ।
ਹੂੰ ਹੂੰ ਹੂੰ।
ਤੇ ਜਦੋਂ ਪੰਜਾਹ ਸੱਠ ਬੁੜੀਆਂ ਤੜਕੇ ਪਈ, ਉਹ ਦੋ ਬੰਦੇ ਆਏ ਵਿਚਾਰੇ। ਅਸੀਂ ਆਖਿਆ ਓਏ ਐਂ ਤੁਰੇ ਉਹਨੇ ਉਹ ਬੁੜੀਆਂ।
ਬੁੜੀਆਂ ਦਾ ਕਹਿੰਦਾ ਭਰਾਵੋ ਐਂ ਨਹੀਂ ਪਤਾ ਲੱਗਿਆ ਵੀ ਕਿੱਧਰ ਗਈਆਂ।
ਆਈ ਹੋਇਆ
ਤੇ ਹਾਂ ਕਿ ਤੀਜੇ ਚੌਥੇ ਦਿਨ ਪਤਾ ਲੱਗਿਆ ਜੀ ਉਹ।
ਅੱਛਾ, ਇਹ ਕਿਹੜੀ ਸਰਕਾਰ ਵੇਲੇ ਹੋਇਆ?
ਇਹ ਕਾਂਗਰਸ ਕਾਲੀਆਂ ਦੇ ਵੇਲੇ ਹੋਇਆ ਉਦੋਂ, ਕਾਲੀਆਂ ਵੇਲੇ ਹੋਇਆ।
ਅੱਛਾ ਅੱਛਾ, ਇਹ
ਹਾਂ,
ਇਹ ਜ਼ਮੀਨ ਦਾ
ਕਹਿੰਦੇ ਵੀ ਇਹ ਸਹੀ ਹੈ ਵੀ ਧੱਕੇ ਅਕਾਲੀਆਂ ਨੇ ਬਹੁਤ ਕੀਤੇ ਨੇ, ਕਹਿੰਦੇ ਵੀ ਧੱਕੇ।
ਨਹੀਂ ਪਹਿਲਾਂ ਆਪ ਹੀ ਕਿਹਾ ਕਿ ਰੁਕ ਲੋ, ਕਿਉਂ ਕਹਿਣਾ ਸੀ ਵੀ ਰੁਕ ਲੋ।
ਹੂੰ
ਮਜਬੀ ਸਿੰਘ ਗਰੀਬ ਜਨਤਾ ਬਹਿ ਗਏ। ਸਾਡੇ ਪਿੰਡ ਤਾਂ ਇਹ ਘੱਟ ਸੀ, ਉੱਬੇ ਵਾਲਾ ਸੀ ਇਹ ਕੰਮ।
ਆ ਬੂਟਾ ਕਹਿੰਦਾ ਅਸੀਂ ਕਿਤੇ ਦਿਖਾਉਂਦੇ ਵੀ ਨਹੀਂ।
ਤੇ ਨਾਲੇ ਉਹ ਕਰਿਆ ਲੈ
ਨਹੀਂ, ਜੈਬ ਤਾਂ ਕਾਂਗਰਸ ਪਾਰਟੀ ਕਿੰਨੀ ਨਹੀਂ ਸੀ ਜੈਬ।
ਜੈਬ ਆਮ ਚ ਵਗ ਗਿਆ ਜਦੋਂ ਸਰਪੰਚੀ ਚ ਉੱਠਣਾ ਹੁਣ।
ਉਹਦਾ ਕਿਤੇ ਕਿਤੇ ਵਗ ਜਾਂਦਾ ਕਿਤੇ।
ਅੱਛਾ
ਉਹ ਰਾਜਾ ਰਾਜਾ ਕਾਂਗਰਸ ਚ ਸੀਗਾ, ਹੁਣ ਬੀਜੇਪੀ ਚ ਵਗ ਗਿਆ। ਇਹ ਤਾਂ ਨਾ ਤੁਰਦੀ ਫਿਰਦੀ ਪਾਰਟੀ ਨੇ।
ਅੱਛਾ, ਰਾਜਾ ਬੀਜੇਪੀ ਚ ਵਗ ਗਿਆ।
ਹਾਂ, ਤੇ ਹੁਣ ਇਹ ਅਕਾਲੀਆਂ ਦਾ ਪੱਕਾ।
ਅੱਛਾ, ਬੀਜੇਪੀ ਚ ਤੁਹਾਡੇ ਕਿੰਨੇ ਕੁ ਹੈਗੀ ਵੋਟ ਬੀਜੇਪੀ ਦੀ?
ਸਾਨੂੰ ਤਾਂ ਭਰਾਵਾ ਨਾ ਤਾਂ ਬੀਜੇਪੀ ਦੀ ਡਾਲ ਨਹੀਂ, ਇਹ ਤਾਂ ਆਏ ਆ ਵੀ ਤਾਂ ਤੋਂ ਕੋਈ ਗ੍ਰਾਂਟ ਮਿਲ ਜੇ। ਆਏ ਆ ਇਹਨੂੰ ਗਰਾਂਟਾਂ ਦਾ ਰੌਲਾ ਇਹ ਸਰਪੰਚ ਨੂੰ ਤਾਂ ਸਾਰਾ।
ਇਹ ਸਨ ਇਹ ਸਾਡੇ ਨਾਲ ਸਨ ਅੱਜ ਬੁਰਜ ਹਰੀ ਤੋਂ ਹਰਦੇਵ ਸਿੰਘ ਤੇ ਨਾਲ ਸਾਡੇ ਜਿਹੜੇ ਬਾਪੂ ਨੇ, ਉਹ ਖੁੱਲ੍ਹ ਕੇ ਸੁਣਾਈਆਂ ਨੇ। ਇਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਆ। ਕਹਿੰਦਾ ਵਿਰੋਧੀਆਂ ਦਾ ਕੰਮ ਤਾਂ ਹੁੰਦਾਗਾ ਭੰਡਣਾ, ਤੇ ਇਹ ਕਹਿੰਦੇ ਆ ਉਧਰ ਪਰਲੇ ਮਹੱਲੇ ਜਾ ਕੇ ਅਸੀਂ ਉਹਨੇ ਅਕਾਲੀ, ਇਹ ਕਹਿੰਦੇ ਅਕਾਲੀਆਂ ਨੂੰ ਤਾਂ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਸਾਰੇ ਜਿਹੜੇ ਆਮ ਆਦਮੀ ਪਾਰਟੀ ਵੱਲ ਹੋ ਜਾਣਗੇ। ਹੁਣ ਦੇਖਣਾ ਬਣਦਾ ਗਾ ਕਿ ਬਠਿੰਡਾ ਸੀਟ ਤੋਂ ਜਿਹੜੀ ਸੀਟ ਆ ਹੌਟ ਸੀਟ ਮੰਨੀ ਜਾ ਰਹੀ ਆ, ਕਿਉਂਕਿ ਇੱਥੇ ਜਿਹੜਾ ਖਾਸ ਕਰਕੇ ਆਪਾਂ ਬਾਦਲ ਦਾ ਗੜ੍ਹ ਮੰਨਿਆ ਜਾ ਰਿਹਾ ਹੈਗਾ। ਹੁਣ ਦੇਖਦੇ ਹਾਂ ਬੀਬਾ ਹਰਸਿਮਰਤ ਕੌਰ ਜਿੱਤਦੀ ਜਾਂ ਆਮ ਆਦਮੀ ਪਾਰਟੀ ਜਾਂ ਕੱਲ ਆਪਣੇ ਕਾਂਗਰਸੀ ਜਾਂ ਲੱਖਾ ਸਿਧਾਣਾ। ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।